ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਕੁਦਰਤ ਨੇ ਦੋ ਰਸਤੇ ਬਣਾਏ ਹਨ, ਜਾਂ ਤਾਂ ਵੰਡ ਕੇ ਜਾਓ ਜਾਂ ਛੱਡ ਕੇ ਜਾਓ, ਨਾਲ ਲੈ ਕੇ ਜਾਣ ਦੀ ਕੋਈ ਵਿਵਸਥਾ ਨਹੀਂ ਹੈ। ਇੱਕ ਛੋਟੀ ਜਿਹੀ ਕਹਾਣੀ ਇੱਕ ਭਗਤ ਦੀ, ਜਿਸ ਦੇ ਅੰਦਰ ਘਮੰਡ ਆ ਗਿਆ ਸੀ ਕਿ ਮੇਰੇ ਜਿਹਾ ਭਗਤ ਨਹੀਂ ਹੈ ਹਨੂਮਾਨ ਜੀ ਦਾ। ਹਰ ਮੰਗਲਵਾਰ ਨੂੰ ਹਨੂਮਾਨ ਜੀ ਦੇ ਮੰਦਰ ਵਿੱਚ ਜਾਂਦਾ ਸੀ ਅਤੇ 5 ਕਿਲੋ ਲੱਡੂ ਵੰਡਦਾ ਸੀ ਅਤੇ ਉਹ 5 ਕਿਲੋ ਲੱਡੂਆਂ ਦਾ ਉਸਦੇ ਦਿਮਾਗ ਵਿੱਚ ਘਮੰਡ ਆ ਚੁੱਕਿਆ ਸੀ। ਉਸ ਨੂੰ ਲੱਗਦਾ ਸੀ ਕਿ ਸਭ ਤੋਂ ਵੱਡਾ ਭਗਤ ਮੈਂ ਹਾਂ। ਲੋਕ ਆਉਂਦੇ ਹਨ, 10 ਰੁਪਏ, 20 ਰੁਪਏ ਦਾ ਪ੍ਰਸ਼ਾਦ ਚੜ੍ਹਾ ਕੇ ਚਲੇ ਜਾਂਦੇ ਹਨ। ਮੈਂ 5 ਕਿਲੋ ਲੱਡੂ ਇੱਥੇ ਵੰਡਦਾ ਹਾਂ ਅਤੇ ਪ੍ਰਭੂ ਜ਼ਰੂਰ ਮੇਰੇ ਤੋਂ ਪ੍ਰਸੰਨ ਹੁੰਦੇ ਹੋਣਗੇ। ਤੇ ਇੱਕ ਦਿਨ ਉਸਨੇ ਆਪਣੇ ਛੋਟੇ ਬੱਚੇ ਨੂੰ ਕਿਹਾ ਕਿ ਚਲੋ ਤੈਨੂੰ ਵੀ ਦਿਖਾ ਕੇ ਲਿਆਉਂਦਾ ਹਾਂ ਕਿ ਤੇਰੇ ਪਿਤਾ ਜੀ ਦਾ ਕੀ ਜਲਵਾ ਹੈ, ਕਿਉਂਕਿ ਲੋਕ ਸਭ ਜਾਣਨ ਲੱਗ ਗਏ ਸਨ ਕਿ ਇਹ ਭਾਈ ਸਾਹਿਬ ਹਰ ਮੰਗਲਵਾਰ ਨੂੰ ਆਉਂਦੇ ਹਨ ਤੇ ਮੁਫਤ ਵਿੱਚ ਇੰਨਾ ਸਾਰਾ ਪ੍ਰਸ਼ਾਦ ਵੰਡ ਕੇ ਚਲੇ ਜਾਂਦੇ ਹਨ ਤੇ ਲੋਕਾਂ ਨੂੰ ਬਹੁਤ ਚੰਗਾ ਲੱਗਦਾ ਸੀ। ਇਹਨਾਂ ਦਾ ਜਲਵਾ ਬਣਨ ਲੱਗਿਆ ਸੀ। ਮੰਦਰ ਵਿੱਚ ਬੱਚੇ ਨੂੰ ਲੈ ਕੇ ਗਏ ਤੇ ਬੱਚੇ ਨੇ ਦੇਖਿਆ ਕਿ ਸਭ ਪਾਪਾ ਜੀ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹਿ ਰਹੇ ਹਨ, ਨਮਸਕਾਰ ਕਰ ਰਹੇ ਹਨ ਤੇ ਬੱਚੇ ਨੂੰ ਬਹੁਤ ਚੰਗਾ ਲੱਗਿਆ ਤੇ ਉਸ ਨੂੰ ਵੀ ਚੰਗਾ ਲੱਗ ਰਿਹਾ ਸੀ ਕਿ ਮੇਰੇ ਬੱਚੇ ਤੇ ਚੰਗਾ ਪ੍ਰਭਾਵ ਪੈ ਰਿਹਾ ਹੈ। ਆਰਤੀ ਪੂਜਾ ਖਤਮ ਹੋਈ ਤੇ ਉਹਨਾਂ ਨੇ ਪ੍ਰਸ਼ਾਦ ਵੰਡਣਾ ਸ਼ੁਰੂ ਕੀਤਾ। ਸਭ ਨੇ ਜੈਕਾਰੇ ਲਾਏ, ਆ ਕੇ ਇਹਨਾਂ ਨੂੰ ਨਮਸਕਾਰ ਕੀਤਾ, ਧੰਨਵਾਦ ਕੀਤਾ। ਉਸ ਤੋਂ ਬਾਅਦ ਜਦੋਂ ਇਹ ਮੰਦਰ ਦੀਆਂ ਪੌੜੀਆਂ ਤੋਂ ਉਤਰੇ ਤਾਂ ਮੰਦਰ ਦੇ ਸਾਹਮਣੇ ਵਾਲੀ ਸੜਕ ਤੇ ਮੇਲੇ ਵਰਗਾ ਮਾਹੌਲ ਬਣਿਆ ਹੁੰਦਾ ਸੀ। ਛੋਟੀਆਂ-ਛੋਟੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਸਨ, ਗੁਬਾਰੇ ਵਾਲੇ ਵੀ ਆ ਜਾਂਦੇ ਸਨ, ਪਾਣੀ ਪੂਰੀ ਵਾਲੇ ਵੀ ਆ ਜਾਂਦੇ ਸਨ ਤੇ ਉੱਥੇ ਇੱਕ ਗੁਬਾਰੇ ਵਾਲਾ ਸੀ ਜਿਸ ਕੋਲ ਬਹੁਤ ਸਾਰੇ ਗੁਬਾਰੇ ਸਨ। ਉਸ ਕੋਲ ਬੱਚਿਆਂ ਦੀ ਬਹੁਤ ਸਾਰੀ ਭੀੜ ਸੀ ਅਤੇ ਜਿਵੇਂ ਹੀ ਉਸ ਭਗਤ ਦੇ ਬੱਚੇ ਨੇ ਦੇਖਿਆ ਕਿ ਗੁਬਾਰੇ ਵਾਲਾ ਇੱਥੇ ਖੜ੍ਹਾ ਹੈ ਤਾਂ ਉਹ ਰੌਲਾ ਪਾਉਣ ਲੱਗਾ, ਮੈਨੂੰ ਗੁਬਾਰਾ ਚਾਹੀਦਾ ਹੈ, ਮੈਨੂੰ ਗੁਬਾਰਾ ਚਾਹੀਦਾ ਹੈ। ਹੁਣ ਇਹ ਆਦਮੀ ਤਾਂ ਘਮੰਡ ਵਿੱਚ ਸੀ, ਇਸ ਦਾ ਦਿਮਾਗ ਜੋ ਸੀ ਸੱਤਵੇਂ ਅਸਮਾਨ ਵਿੱਚ ਸੀ। ਇਸ ਨੇ ਆਪਣੇ ਬੱਚੇ ਨੂੰ ਥੱਪੜ ਲਗਾ ਦਿੱਤਾ ਤੇ ਬੋਲਿਆ ਕਿ ਨਹੀਂ, ਗੁਬਾਰਾ ਨਹੀਂ, ਗੰਦੀ ਗੱਲ। ਬੱਚਾ ਰੋਣ ਲੱਗਾ, ਜਿੱਦ ਕਰਨ ਲੱਗਾ, ਸੜਕ ਤੇ ਲਿਟਣ ਲੱਗਾ, ਕਹਿੰਦਾ ਮੈਂ ਤਾਂ ਜਾਵਾਂਗਾ ਹੀ ਨਹੀਂ ਘਰ। ਅਤੇ ਇਹ ਆਦਮੀ ਉਸਨੂੰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕਰਨ ਲੱਗਾ। ਉਸੇ ਵਕਤ ਗੁਬਾਰੇ ਵਾਲੇ ਨੇ ਇੱਕ ਪਿਆਰਾ ਜਿਹਾ ਗੁਬਾਰਾ ਲਿਆ ਕੇ ਬੱਚੇ ਦੇ ਹੱਥ ਵਿੱਚ ਫੜਾ ਕੇ ਜਾਣ ਲੱਗਾ ਤਾਂ ਇਸ ਭਗਤ ਨੇ ਦੇਖਿਆ ਕਿ ਗੁਬਾਰੇ ਵਾਲਾ ਆ ਕੇ ਗੁਬਾਰਾ ਦੇ ਰਿਹਾ ਹੈ ਤਾਂ ਉਸ ਗੁਬਾਰੇ ਵਾਲੇ ਤੇ ਗੁੱਸਾ ਕਰਨ ਲੱਗਿਆ ਕਿ ਬਦਤਮੀਜ਼ ਕਿਸਮ ਦੇ ਇਨਸਾਨ ਹੋ ਤੁਸੀਂ, ਲੋਕਾਂ ਨੇ ਬੱਚਿਆਂ ਨੂੰ ਵਿਗਾੜਿਆ ਹੈ। ਤੂੰ ਦੇਖ ਲਿਆ ਕਿ ਬੱਚਾ ਰੋ ਰਿਹਾ ਹੈ, ਤੂੰ ਆ ਕੇ ਗੁਬਾਰਾ ਦੇ ਦਿੱਤਾ ਤਾਂ ਕਿ ਸਾਹਮਣੇ ਵਾਲੇ ਦੀ ਜੇਬ ਵਿੱਚੋਂ ਪੈਸਾ ਕਢਵਾ ਸਕੇ। ਬਹੁਤ ਸੁਣਾਦਾ ਰਿਹਾ ਉਸ ਨੂੰ, ਕਿਉਂਕਿ ਦਿਮਾਗ ਵਿੱਚ ਤਾਂ ਅਹਿਮ ਭਰਿਆ ਹੋਇਆ ਸੀ, ਬਹੁਤ ਗਲਤ ਬੋਲੀ ਜਾ ਰਿਹਾ ਸੀ। ਉਸ ਗੁਬਾਰੇ ਵਾਲੇ ਨੇ ਜੋ ਕਿਹਾ, ਉਹੀ ਇਸ ਕਹਾਣੀ ਦਾ ਸਾਰ ਹੈ। ਗੁਬਾਰੇ ਵਾਲੇ ਨੇ ਕਿਹਾ ਕਿ ਭਾਈ ਸਾਹਿਬ, ਮੈਂ ਇੱਥੇ ਗੁਬਾਰੇ ਵੇਚਣ ਨਹੀਂ ਆਉਂਦਾ, ਗੁਬਾਰੇ ਵੰਡਣ ਆਉਂਦਾ ਹਾਂ, ਕਿਉਂਕਿ ਮੈਂ ਕਿਸੇ ਮਹਾਨ ਆਦਮੀ ਦੇ ਪ੍ਰਵਚਨ ਵਿੱਚ ਸੁਣਿਆ ਸੀ ਕਿ ਬੱਚਿਆਂ ਵਿੱਚ ਭਗਵਾਨ ਹੁੰਦਾ ਹੈ, ਭਗਵਾਨ ਦਾ ਰੂਪ ਹੁੰਦਾ ਹੈ। ਤਾਂ ਮੈਂ ਸੋਚਿਆ ਕਿ ਬੱਚਿਆਂ ਦੇ ਦਰਸ਼ਨ ਤਾਂ ਹਰ ਮੰਗਲਵਾਰ ਨੂੰ ਇੱਥੇ ਮੰਦਰ ਵਿੱਚ ਹੋ ਹੀ ਜਾਂਦੇ ਹਨ। ਬਹੁਤ ਸਾਰੇ ਭਗਤ ਆਪਣੇ ਬੱਚਿਆਂ ਦੇ ਨਾਲ ਆਉਂਦੇ ਹਨ, ਤਾਂ ਕਿਉਂ ਨਾ ਬੱਚਿਆਂ ਦੇ ਚਿਹਰੇ 'ਤੇ ਮੁਸਕਾਨ ਲਿਆਂਦੀ ਜਾਵੇ। ਉਦੋਂ ਤੋਂ ਮੈਂ ਪ੍ਰਣ ਲਿਆ ਕਿ ਹਰ ਮੰਗਲਵਾਰ ਦੀ ਸ਼ਾਮ ਨੂੰ 100 ਗੁਬਾਰੇ ਵੰਡਾਂਗਾ, ਵੇਚਾਂਗਾ ਨਹੀਂ, ਤੇ 100 ਗੁਬਾਰੇ ਲੈ ਕੇ ਆਉਂਦਾ ਹਾਂ। ਪਹਿਲਾ ਗੁਬਾਰਾ ਭਗਵਾਨ ਜੀ ਦੇ ਮੰਦਰ ਵਿੱਚ ਚੜਾਉਂਦਾ ਹਾਂ, ਬਾਕੀ ਸਾਰੇ ਇੱਥੇ ਖੜ੍ਹਾ ਹੋ ਕੇ ਵੰਡਦਾ ਹਾਂ। ਬੱਚੇ ਆਉਂਦੇ ਹਨ, ਬੜੇ ਖੁਸ਼ ਹੁੰਦੇ ਹਨ। ਮੈਂ ਉਹਨਾਂ ਨੂੰ ਮੁਫਤ ਵਿੱਚ ਗੁਬਾਰੇ ਵੰਡਦਾ ਹਾਂ, ਬਹੁਤ ਖੁਸ਼ ਹੁੰਦੇ ਹਨ ਅਤੇ ਮੈਨੂੰ ਲੱਗਦਾ ਹੈ ਕਿ ਹਨੂਮਾਨ ਜੀ ਵੀ ਖੁਸ਼ ਹੋ ਹੀ ਜਾਂਦੇ ਹੋਣਗੇ। ਤੁਹਾਨੂੰ ਕੀ ਲੱਗਦਾ ਹੈ ਭਾਈ ਸਾਹਿਬ, ਭਗਵਾਨ ਜੀ ਖੁਸ਼ ਹੁੰਦੇ ਹੋਣਗੇ ਨਾ? ਉਸ ਨੇ ਬਸ ਇੰਨੀ ਕੁ ਗੱਲ ਬੋਲੀ ਤੇ ਚਲਿਆ ਗਿਆ, ਜਾ ਕੇ ਗੁਬਾਰੇ ਵੰਡਣ ਲੱਗਾ। ਇਸ ਆਦਮੀ ਦੀਆਂ ਅੱਖਾਂ ਖੁੱਲ੍ਹ ਗਈਆਂ। ਇਸ ਨੂੰ ਸਮਝ ਵਿੱਚ ਆਇਆ ਕਿ ਇਹ ਜੋ 5 ਕਿਲੋ ਲੱਡੂਆਂ ਦਾ ਘਮੰਡ ਕਰ ਰਿਹਾ ਸੀ, ਆਪਣੇ ਆਪ ਨੂੰ ਬਹੁਤ ਮਹਾਨ ਆਦਮੀ ਮੰਨ ਰਿਹਾ ਸੀ, ਇਸ ਦੀ ਭਗਤੀ ਕੁਝ ਨਹੀਂ ਸੀ। ਉਹ ਨਿਰਫਲ ਭਗਤੀ ਕਰ ਰਹੇ ਸਨ, ਬਿਨਾਂ ਕਿਸੇ ਦਿਖਾਵੇ ਦੇ। ਇਹ ਤਾਂ ਇਹਨਾਂ ਨੇ ਪੁੱਛ ਲਿਆ ਤਾਂ ਉਹਨਾਂ ਨੇ ਦੱਸ ਦਿੱਤਾ ਕਿ ਗੁਬਾਰੇ ਵੇਚਣ ਨਹੀਂ, ਵੰਡਣ ਆਉਂਦਾ ਹਾਂ। ਨਹੀਂ ਤਾਂ ਉਹ ਵਿਅਕਤੀ ਉਦੋਂ ਵੀ ਨਾ ਦੱਸਦਾ। ਉਹ ਤਾਂ ਆਪਣਾ ਕੰਮ ਕਰ ਰਿਹਾ ਸੀ, ਬੱਚਿਆਂ ਦੇ ਚਿਹਰੇ 'ਤੇ ਮੁਸਕਾਨ ਲਿਆ ਰਿਹਾ ਸੀ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਖੁਸ਼ੀਆਂ ਵੰਡਣ ਨਾਲ ਵਧਣਗੀਆਂ। ਤੇ ਦੂਜੀ ਗੱਲ, ਕਦੇ ਵੀ ਆਪਣੇ ਉੱਪਰ ਈਗੋ ਨੂੰ ਭਾਰੀ ਨਾ ਹੋਣ ਦੇਵੋ, ਘਮੰਡ ਨੂੰ ਭਾਰੀ ਨਾ ਹੋਣ ਦੇਵੋ। ਜੇਕਰ ਘਮੰਡ ਭਾਰੀ ਹੋ ਗਿਆ ਤਾਂ ਜੀਵਨ ਵਿੱਚ ਰਿਸ਼ਤੇ ਵਿਗੜਨੇ ਸ਼ੁਰੂ ਹੋ ਜਾਣਗੇ, ਆਪਣੇ ਦੂਰ ਹੋਣ ਲੱਗ ਜਾਣਗੇ, ਚੀਜ਼ਾਂ ਵਿਗੜਨੀਆਂ ਸ਼ੁਰੂ ਹੋ ਜਾਣਗੀਆਂ। ਧੰਨਵਾਦ।